ਸਤ ਸੰਗਤ ਕੈਸੀ ਜਾਣੀਐ,
ਸਤਿਗੁਰੂ ਦੀ ਸਤਸੰਗਤ ਕਹੀ ਜੀ ਹੈ ਮਹਾਰਾਜ? ਤਾਂ ਮਹਾਰਾਜ ਕਹਿੰਦੇ ਸਤਸੰਗਤ ਦੇ ਲੱਖਣ ਕੈਸੀ ਹੈ ਜੀ ਸਤਸੰਗਤ? ਹਜ਼ੂਰ ਕਹਿੰਦੇ ਲਓ ਜੇ ਸੁਣਨਾ ਚਾਹੁੰਦੇ ਜਾਣੀਐ, ਇਸ ਪ੍ਰਕਾਰ ਦੀ ਜਾਣੋ।
ਜਿੱਥੈ ਏਕੋ ਨਾਮ ਵਖਾਣੀਐ,
ਜਿੱਥੇ ਦੇਸ਼ ਵਾਰਤਾ ਛੱਡ ਕੇ, ਕੌਮ ਵਾਰਤਾ ਛੱਡ ਕੇ, ਬਤੰਡਾਵਾਦ ਪਾਰਟੀਬਾਜੀ ਛੱਡ ਕੇ ਇੱਕ ਪਰਮੇਸ਼ਰ ਦੇ ਨਾਮ ਦਾ ਕਥਨ ਹੋਵੇ, ਉਹਦਾ ਨਾਮ ਸਤਸੰਗਤ ਹੈ। ਇਹ ਜਾਣੀਏ ਜਾਣਨਾ ਕਰੋ।
ਏਕੋ ਨਾਮ ਹੁਕਮ ਹੈ।
ਇੱਕ ਪਰਮੇਸ਼ਰ ਦੇ ਨਾਮ ਦਾ ਹੀ ਹੁਕਮ ਹੈ, ਹੋਰ ਕਿਸੇ ਪ੍ਰਕਾਰ ਦੇ ਬਤੰਡੇਵਾਦ, ਜਲਪਾਵਾਦ, ਝਗੜਿਆਂ ਦਾ ਹੁਕਮ ਨਹੀਂ ਹੈ।
ਨਾਨਕ ਸਤਿਗੁਰ ਦੀਆ ਬੁਝਾਏ ਜੀਉ।
ਇਹ ਸਤਿਗੁਰੂ ਸਾਹਿਬ ਜੀ ਨੇ ਸਮਝਾ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਸਤਿਗੁਰੂ ਨਾਨਕ ਰੂਪ ਧਾਰ ਕੇ ਸੱਚੇ ਪਾਤਸ਼ਾਹ ਸਮਝਾ ਰਹੇ ਨੇ ਪਿਆਰੇ ਜੀ।
ਇਹੋ ਜਗ ਇਹੋ ਜਗਤ ਭਰਮ ਭੁਲਾਇਆ,
ਇਹ ਜਿੰਨਾ ਸਾਰਾ ਸੰਸਾਰ ਹੈ, ਇਹ ਮਾਇਆ ਨੇ ਆਪਦੇ ਭਰਮ ਵਿੱਚ ਪਾ ਕੇ ਭੁਲਾ ਛੱਡਿਆ ਹੈ।
ਆਪਹੁ ਤੁਧ ਖੁਆਇਆ।
ਇਹਨਾਂ ਜੀਵਾਂ ਨੇ ਮਾਇਆ ਵਿੱਚ ਲੱਗ ਕੇ ਆਪਣੇ ਆਪ ਵੱਲੋਂ ਤੁਹਾਡੇ ਤਾਈਂ ਖੁਆਇਆ ਭੁਲਾ ਲਿਆ ਹੈ, ਆਪ ਭੁੱਲੇ ਬੈਠੇ ਹਨ ਆਪ ਵੱਲੋਂ।
ਪ੍ਰਤਾਪ ਲੱਗਾ ਦੁਹਾਗਣੀ,
ਜਿਸ ਪ੍ਰਕਾਰ ਛੁੱਟੜ ਇਸਤਰੀ ਜਿਹੜੀ ਹੈ ਉਹ ਪਤੀ ਦੇ ਸੇਵਾ ਨੂੰ ਆਪ ਭੁਲਾ ਕੇ ਦੁਰਾਚਾਰ ਕਰਨਾ ਪਸੰਦ ਕਰਦੀ ਹੈ, ਉਹ ਫਿਰ ਸੁਹਾਗਣਾ ਦੀ ਰੀਸ ਨਹੀਂ ਕਰ ਸਕਦੀ। ਉਹਨੂੰ ਪ੍ਰਤਾਪ ਪਸ਼ਚਾਤਾਪ ਹੀ ਲੱਗਾ ਰਹਿੰਦਾ ਛੁੱਟੜ ਨੂੰ, ਕਦੇ ਪਤੀ ਦੀ ਸੇਵਾ ਦਾ ਸੁੱਖ ਨਹੀਂ ਉਹ ਮਾਣ ਸਕਦੀ। ਇਸੇ ਪ੍ਰਕਾਰ ਛੁੱਟੜ ਇਸਤਰੀਆਂ ਨਿਆਈ ਜਿਹੜਿਆਂ ਨੂੰ ਉਪਦੇਸ਼ ਨਾ ਲਿਆ ਮਹਾਤਮਾ ਤੋਂ, ਪਰ ਕਮਾਈ ਨਹੀਂ ਕੀਤੀ, ਉਹਨਾਂ ਚਿੱਤ ਪਰਮੇਸ਼ਰ 'ਚ ਨਹੀਂ ਜੁੜਿਆ, ਉਹ ਛੁੱਟੜ ਇਸਤਰੀਆਂ ਦੀ ਨਿਆਈ ਹਨਗੇ। ਉਹਨਾਂ ਨੂੰ ਪਸ਼ਚਾਤਾਪ ਹੀ ਲੱਗਾ ਹੋਇਆ, ਪਰ ਵਿਸ਼ੇਸ਼ ਕਰਕੇ ਆਧੀ ਵਿਆਧੀ ਉਪਾਧੀ ਤਾਪ ਹੀ ਚੜਿਆ ਲੱਗਾ ਰਹਿੰਦਾ ਹੈ ਛੁੱਟੜਾਂ ਨੂੰ।
ਭਾਗ ਜਿਨ੍ਹਾਂ ਕੇ ਨਾਹਿ ਜੀਉ।
ਜਿਨ੍ਹਾਂ ਦੇ ਕਰਮਾਂ 'ਚ ਨਾ ਪਤੀ ਪਰਮੇਸ਼ਰ ਦੀ ਨਹੀਂ ਪ੍ਰਾਪਤੀ ਹੈ, ਉਹ ਪਸ਼ਚਾਤਾਪ ਹੀ ਕਰਦੇ ਰਹਿੰਦੇ, ਪਰਮੇਸ਼ਰ ਦਾ ਆਨੰਦ ਨਹੀਂ ਉਹ ਪਾ ਸਕਦੇ ਜੀਵ।
ਦੁਹਾਗਣੀ ਕਿਆ ਨੀਸਾਣੀਆਂ,
ਹੇ ਸਤਿਗੁਰੂ, ਜਿਹੜੀਆਂ ਛੁੱਟੜ ਹੈ ਉਹਨਾਂ ਦੀਆਂ ਨਿਸ਼ਾਨੀਆਂ ਦੱਸੋ ਮਹਾਰਾਜ। ਤਾਂ ਮਹਾਰਾਜ ਪੁੱਛਦੇ ਹਾਂ, ਅਧਿਕਾਰੀਆਂ ਨੂੰ ਪੁੱਛਦੇ ਹਾਂ, ਹੇ ਸਿੱਖੋ, ਜੇ ਤੁਸੀਂ ਪੁੱਛਦੇ ਵੀ ਛੁੱਟੜਾਂ ਦੀਆਂ ਕੀ ਨਿਸ਼ਾਨੀਆਂ ਹਨ, ਤਾਂ ਲਓ ਸੁਣੋ, ਅਸੀਂ ਦੱਸਦੇ ਹਾਂ।
ਖਸਮਹੁ ਘੁਥੀਆ ਫਿਰਹਿ ਨਿਮਾਣੀਆਂ।
ਜਿਹੜੀਆਂ ਆਪਦੇ ਮਾਲਕ ਦੀ ਸੇਵਾ ਤੋਂ ਭੁੱਲੀਆਂ ਫਿਰਦੀਆਂ ਤੇ ਮਾਣ ਉਹਨਾਂ ਦਾ ਕੋਈ ਨਾ ਸਹੁਰੇ ਘਰ 'ਚ, ਨਾ ਪੇਕੇ ਘਰ 'ਚ, ਨਾ ਨਾਨਕਿਆਂ ਵਿੱਚ, ਸਾਰਿਆਂ ਥਾਂ 'ਚ ਫਟਕਾਰਾਂ ਪੈਂਦੀਆਂ ਔਗਣਾਂ ਵਾਲੀਆਂ ਹੋਣੇ ਕਰਕੇ। ਇਉਂ ਮਾਣ ਨਹੀਂ ਉਹਨਾਂ ਦਾ ਕਿਤੇ ਵੀ ਹੁੰਦਾ, ਇਉਂ ਮਾਲਕ ਤੋਂ ਭੁੱਲੀਆਂ ਫਿਰਦੀਆਂ ਹਨ ਜਿਹੜੀਆਂ, ਉਹ ਨਿਮਾਣੀਆਂ ਹਨਗੀਆਂ। ਇਸੇ ਉਹਨਾਂ ਦਾ ਮਾਣ ਕਿਤੇ ਸਤਿਕਾਰ ਨਹੀਂ ਹੈ, ਕੋਹੜੀ ਦੀ ਨਿਆਈ ਹਨ ਉਹ। ਇਸੇ ਪ੍ਰਕਾਰ
ਦੁਹਾਗਣੀ ਕਿਆ ਨੀਸਾਣੀਆ।
ਜਿਹੜੇ ਛੁੱਟੜ ਹੋਏ ਆ, ਮਹਾਰਾਜ ਦੇ ਉਪਦੇਸ਼ ਨੂੰ ਕਮਾਇਆ ਨਹੀਂ, ਗੁਰਾਂ ਦਾ ਉਪਦੇਸ਼ ਤਾਂ ਲੈ ਲਿਆ ਪਰ ਕਮਾਇਆ ਨਹੀਂ, ਉਹ ਛੁੱਟੜ ਇਸਤਰੀਆਂ ਦੀ ਨਹੀਂ ਆਈ ਹੈ। ਉਹਨਾਂ ਦੀਆਂ ਕੀ ਨਿਸ਼ਾਨੀਆਂ ਦੱਸੀਏ ਤੁਹਾਨੂੰ ਮਹਾਰਾਜ ਦੱਸੋ।
ਖਸਮਹੁ ਘੁਥੀਆ ਫਿਰਹਿ ਨਿਮਾਣੀਆ।
ਉਹ ਭਈ ਮਾਲਕ ਅਕਾਲ ਪੁਰਖ ਵਾਹਿਗੁਰੂ ਤੋਂ ਭੁੱਲੀਆਂ ਹੋਈਆਂ ਰੂਹਾਂ ਹਨ, ਉਹਨਾਂ ਦਾ ਨਾਂ ਇਸ ਲੋਕ 'ਚ ਮਾਣ ਹੈ, ਗਰਭ ਵਿੱਚ ਵੀ ਗਲਦੇ ਰਹਿੰਦੇ ਹੈ, ਨਾ ਪਰਲੋਕ 'ਚ ਆਦਰ ਹੈ। ਇਉਂ ਮਾਣ ਤੋਂ ਰਹਿਤ ਹੋ ਕੇ ਜੂਨਾਂ 'ਚ ਤੁਰੀਆਂ ਫਿਰਦੀਆਂ ਹਨ।
ਮੈਲੇ ਵੇਸ ਤਿੰਨਾ ਕਾਮਣੀ।
ਉਹ ਜਿਹੜੀਆਂ ਇਸਤਰੀਆਂ ਹਨ ਛੁੱਟਣਾ, ਉਹਨਾਂ ਦੇ ਸੁਹਾਗਣਾ ਵਾਲੇ ਚੰਗੇ ਲਿਬਾਸ ਵੀ ਨਹੀਂ, ਉਹਨਾਂ ਦੇ ਸੋਗ ਕਰਕੇ ਮੈਲੇ ਵੇਸ ਪਹਿਰੇ ਹੁੰਦੇ ਹਨ ਉਹ ਛੁੱਟੜ ਇਸਤਰੀਆਂ ਦੇ।
ਦੁਖੀ ਰਹਿਣ ਵਿਹਾਏ ਜੀਉ।
ਉਹ ਪਤੀ ਦੀ ਸੇਵਾ ਦਾ ਸੁੱਖ ਨਹੀਂ ਮਾਣ ਸਕਦੀਆਂ, ਦੁਖੀ ਹੋਈਆਂ ਦੀ ਰਾਤ ਗੁਜ਼ਰਦੀ ਹੈ। ਇਸੇ ਪ੍ਰਕਾਰ ਉਹਨਾਂ ਕਾਮਨੀ ਚਾਹਵਾਨ ਜਿਹੜੇ ਸੰਸਾਰ ਦੀ ਕਾਮਨਾ ਵਾਲੀਆਂ ਰੂਹਾਂ ਹਨ, ਉਹਨਾਂ ਦੇ ਅੰਤःਕਰਨ ਰੂਪੀ ਵੇਖ ਜਿਹੜੇ ਆ ਭੇਖ ਮਨ ਵਿਕਾਰਾਂ ਵਾਲੇ ਮੈਲੇ ਹੈ। ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ ਇਹ ਵੇਸ ਧਾਰਿਆ ਹੋਇਆ ਹੈ। ਇਉਂ ਵਿਕਾਰਾਂ ਵਾਲੇ ਮੈਲੇ ਲਿਬਾਸ ਹਨ ਉਹਨਾਂ ਦੇ। ਉਹ ਦੁਨੀਆ ਦੀ ਕਾਮਨਾ ਵਾਲੀਆਂ ਇਸਤਰੀਆਂ ਜਿਹੜੀਆਂ ਜੀਵ ਹਨ,
ਦੁਖੀ ਰਹਿਣ ਵਿਹਾਏ ਜੀਉ।
ਉਹਨਾਂ ਦੀ ਦੁਖੀ ਹੋਇਆਂ ਦੀ ਰਹਿਣ ਅਵਸਥਾ ਉਮਰ ਗੁਜ਼ਰਦੀ ਹੈ, ਸਾਰੀ ਦੁੱਖ ਵਿੱਚ ਹੀ ਗੁਜ਼ਰਦੀ ਹੈ, ਕਦੇ ਆਤਮਾ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ ਉਹਨਾਂ ਦੀ ਉਹਦੇ ਤਾਈਂ।
ਸੁਹਾਗਣੀ ਕਿਆ ਕਰਮ ਕਮਾਇਆ।
ਹੇ ਸਤਿਗੁਰੂ, ਸੁਹਾਗਣੀਆਂ ਦੇ ਲੱਛਣ ਦੱਸੋ, ਸੁਹਾਗਣੀਆਂ ਨੇ ਕਿਹੜਾ ਕਰਮ ਕਮਾਉਣਾ ਕੀਤਾ ਹੈ? ਤਾਂ ਹਜ਼ੂਰ ਫਰਮਾਉਂਦੇ, ਤੁਸੀਂ ਪੁੱਛਦੇ ਹੋ ਜੇ ਗੁਰਸਿੱਖੋ ਸੁਹਾਗੀਆਂ ਨੇ ਕਿਹੜਾ ਕਰਮ ਕਮਾਇਆ ਤਾਂ ਦੱਸਦੇ ਹਾਂ।
ਪੂਰਬ ਲਿਖਿਆ ਫਲ ਪਾਇਆ।
ਜਿਨ੍ਹਾਂ ਨੇ ਪੂਰਬ ਨਿਸ਼ਕਾਮ ਕਰਮ ਕੀਤੇ ਸੀ, ਉਹ ਈਸ਼ਰ ਨੂੰ ਪੂਰਬ ਕਰਮਾਂ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਨੇ। ਉਹਨਾਂ ਦੇ ਮੱਥੇ ਤੇ ਲੇਖ ਲਿਖਤਾ ਕਿ ਇਸ ਜਨਮ 'ਚ ਇਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਊਗੀ। ਉਹ ਫਿਰ ਪੂਰਬਲੇ ਕਰਮਾਂ ਲਿਖਤ ਅਨੁਸਾਰ ਗੁਰੂ ਸਾਹਿਬ ਦੇ ਨਾਲ ਮਿਲੇ, ਸਤਿਗੁਰੂ ਸਾਹਿਬ ਤੋਂ ਗਿਆਨ ਰੂਪੀ ਫਲ ਪ੍ਰਾਪਤ ਕੀਤਾ ਹੈ ਉਹਨਾਂ ਨੇ।
ਨਦਰ ਕਰੇ ਕੈ ਆਪਣੀ,
ਉਹਨਾਂ ਤੇ ਨਜ਼ਰ ਕਰੇ ਕੈ ਆਪਣੀ, ਕਰੇ ਕੈ ਨਾਮ ਇਕੱਠਾ ਪਾਠ ਹੈ, ਕਰੇ ਕੈ ਨਾਮ ਕਰਕੇ ਉਹਨਾਂ ਤੇ ਮੇਰੇ ਵਾਹਿਗੁਰੂ ਨੇ ਆਪਣੀ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਆਪੇ ਲਏ ਮਿਲਾਏ ਜੀਉ।
ਉਹਨਾਂ ਨੂੰ ਆਪਦੇ ਸਰੂਪ ਨਾਲ ਸੱਚੇ ਪਾਤਸ਼ਾਹ ਨੇ ਮੇਲ ਲਿਆ ਹੈ। ਕਰੇ ਕੈ ਇਕੱਠੀ ਕਿਰਪਾ ਦ੍ਰਿਸ਼ਟੀ ਕਰਕੇ, ਨਜ਼ਰ ਕਰਕੇ ਆਪਦੇ ਨਾਲ ਮੇਲ ਲੈਂਦੇ ਹਨ। ਉਹਨਾਂ ਜਿਹੜੇ ਆਪਦੇ ਨਾਲ ਮੇਲੇ, ਉਹਨਾਂ ਦੁਆਰਾ ਹੋਰ ਵਿਛੜੀਆਂ ਰੂਹਾਂ ਨੂੰ ਆਪਦੇ ਸਰੂਪ ਨਾਲ ਮਹਾਰਾਜ ਸਾਹਿਬ ਮਿਲਾ ਲੈਂਦੇ ਆ ਜੀ।
ਹੁਕਮ ਜਿਨ੍ਹਾਂ ਨੂੰ ਮਨਾਇਆ।
ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਉਹਨਾਂ ਦਾ ਜੀਵਨ ਕਿਹਾ ਜਿਹਾ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਪਾਸੋਂ ਹੁਕਮ ਮਨਾਉਣਾ ਕੀਤਾ ਹੈ।
ਤਿਨ ਅੰਤਰ ਸ਼ਬਦ ਵਸਾਇਆ।
ਹੁਕਮ ਇਹ ਹੈ ਸ਼ਬਦ ਦੀ ਕਮਾਈ ਕਰਨੀ, ਭਾਣੇ ਵਿੱਚ ਚੱਲਣਾ, ਆਪਦੀ ਮਨਮਤ ਛੱਡਣੀ, ਗੁਰਮੁਖ ਨਾਮਦਾਨ ਇਸ਼ਨਾਨ, ਮਿੱਠਾ ਬੋਲਣਾ, ਸੰਤੋਖੀ ਜੀਵਨ ਹੋਣਾ ਅਤੇ ਰਜਾਵ ਵਿੱਚ ਚੱਲਣਾ, ਭਾਣਾ ਮੰਨਣ, ਨਾਮ 'ਚ ਲਿਵ ਲਾਉਣੀ, ਹਉਮੈ ਛੱਡਣੀ, ਇਹ ਹੁਕਮ ਹੈ ਜਿਨ੍ਹਾਂ ਤੋਂ ਹੁਕਮ ਸੱਚੇ ਪਾਤਸ਼ਾਹ ਨੇ ਮਨਾਉਣਾ ਕੀਤਾ ਹੈ।
ਤਿਨ ਅੰਤਰ ਸ਼ਬਦ ਵਸਾਇਆ।
ਉਹਨਾਂ ਨੂੰ ਭਾਈ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨੂੰ ਹਿਰਦੇ ਦੇ ਅੰਦਰ ਵਸਾ ਲਿਆ, ਕਦੇ ਵਿਸਰ ਨਹੀਂ ਦਿੰਦੇ।
ਸਹੀਆ ਸੇ ਸੁਹਾਗਣੀ,
ਉਹ ਸਹੀਆਂ ਸਖੀਆਂ ਹਨਗੀਆਂ, ਉਹ ਸੁਹਾਗਵੰਤੀਆਂ ਹਨਗੀਆਂ, ਸਹੀਆਂ ਉਹ ਸਖੀਆਂ ਪਿਆਰੀਆਂ ਹਨਗੀਆਂ, ਉਹ ਸਹੀ ਨਿਸ਼ਚੇ ਕਰਕੇ ਪਰਮੇਸ਼ਰ ਦੇ ਆਨੰਦ ਵਾਲੀਆਂ ਮਹਾਤਮਾ ਸਖੀਆਂ ਹਨ,
ਜਿਨ ਸਹਿ ਨਾਲ ਪਿਆਰ ਜੀਉ।
ਜਿਨ੍ਹਾਂ ਦਾ ਸਾਹਿਬ ਪਤੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਲੱਗਾ ਹੋਇਆ। ਸਾਧ ਸੰਗਤ ਜੀ,
ਜਿਨ੍ਹਾਂ ਭਾਣੇ ਕਾ ਰਸ ਆਇਆ,
ਰਸ ਪ੍ਰੇਮ ਜਿਨ੍ਹਾਂ ਨੂੰ ਭਾਣੇ ਮੰਨਣ ਦਾ ਆ ਗਿਆ ਹੈ,
ਤਿਨ ਵਿੱਚੋਂ ਭਰਮ ਚੁਕਾਇਆ।
ਉਹਨਾਂ ਨੂੰ ਸਾਧ ਸੰਗਤ ਜੀ ਆਪਦੇ ਹਿਰਦੇ ਜਿਹੜਾ ਭਰਮ ਸੀ ਨਾ, ਭੇਦ ਭਰਮ ਕਰਤੱਤ ਭਰਮ ਪੁੰਨ ਸੰਗ ਵਕਾਰ, ਇਹ ਸਾਰਾ ਭਰਮ ਚੱਕ ਹੀ ਦਿੱਤਾ ਉਹਨਾਂ ਦੇ। ਭਰਮ ਨਹੀਂ ਰਹਿੰਦਾ ਜਿਹੜੇ ਭਾਣਾ ਮੰਨਦੇ ਐ, ਭਾਣਾ ਮੰਨੇ ਤੋਂ ਬਗੈਰ ਭਰਮਦੇ ਰਹਿੰਦੇ ਹਨ ਜੀਵ ਜੂਨਾਂ 'ਚ।
ਨਾਨਕ ਸਤਿਗੁਰ ਐਸਾ ਜਾਣੀਐ,
ਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਜਿਹੇ ਸਤਿਗੁਰੂ ਮਹਾਰਾਜ ਨਿਰੰਕਾਰ ਰੂਪ ਜਾਣੀਦੇ ਹਨ,
ਜੋ ਸਭ ਸੈ ਲਏ ਮਿਲਾਏ ਜੀਉ।
ਜਿਹੜੇ ਸਤਿਗੁਰੂ ਸਾਰਿਆਂ ਦੇ ਤਾਈਂ, ਕੋਈ ਹੋਵੇ, ਕਿਸੇ ਜਾਤ ਵਿੱਚ ਹੋਵੇ, ਕਿਸੇ ਨਗਰ 'ਚ ਜੰਮਿਆ ਹੋਵੇ, ਕਿਸੇ ਦੇਸ਼ 'ਚ ਜੰਮਿਆ ਹੋਵੇ, ਕਿਸੇ ਕੌਮ 'ਚ ਜੰਮਿਆ ਹੋਵੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਹ ਬਿਰਦ ਸੁਆਮੀ ਸੰਦਾ ਸਭ ਦੇ ਤਾਈਂ ਮਹਾਰਾਜ ਵਾਹਿਗੁਰੂ ਦੇ ਨਾਲ ਮੇਲ ਲੈਂਦੇ ਹਨ। ਏਡੇ ਉਪਕਾਰੀ ਸਤਿਗੁਰੂ ਜੀ ਹਨ।
ਸਤਿਗੁਰ ਮਿਲਿਐ ਫਲ ਪਾਇਆ,
ਜਿਹੜੇ ਪੁਰਖ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲੇ ਹੈ, ਉਹਨਾਂ ਨੂੰ ਬ੍ਰਹਮ ਗਿਆਨ ਰੂਪੀ ਫਲ, ਮੁਕਤ ਰੂਪੀ ਫਲ, ਧਰਮ ਅਰਥ ਕਾਮ ਮੋਖ, ਇਹ ਫਲ ਪਾ ਲਿਆ ਹੈ।
ਜਿਨ ਵਿੱਚੋਂ ਅਹਕਰਨ ਚੁਕਾਇਆ।
ਮਹਾਰਾਜ ਸਤਿਗੁਰਾਂ ਮਿਲਿਆਂ ਤੋਂ ਕਿਹਨਾਂ ਨੂੰ ਗਿਆਨ ਦਾ, ਬ੍ਰਹਮਾਨੰਦ ਦਾ ਫਲ ਪ੍ਰਾਪਤ ਹੋਇਆ ਹੈ? ਮਹਾਰਾਜ ਕਹਿੰਦੇ ਉਹਨਾਂ ਨੂੰ ਹੇ ਭਾਈ
ਜਿਨ ਵਿੱਚੋਂ ਅਹਕਰਨ ਚੁਕਾਇਆ।
ਜਿਨ੍ਹਾਂ ਨੂੰ ਵਿੱਚੋਂ ਇਹ ਕਰਨ ਹੰਕਾਰ, ਜਿਹੜਾ ਸੱਪ ਦੀ ਨਿਆਈ ਹੰਕਾਰ ਕਰਨ ਵਾਲਾ, ਵਿਸ਼ਿਆਂ ਦੀ ਜ਼ਹਿਰ ਘੋਲਣ ਵਾਲਾ, ਹੰਕਾਰ ਨੂੰ ਜਿਹਨੇ ਅੰਦਰੋਂ ਚੱਕ ਦਿੱਤਾ ਹੈ, ਜਿਸ ਹਉਮੈ ਕਰਕੇ ਹੰਕਾਰੀ ਹੋ ਰਿਹਾ ਹੈ, ਵਿਸ਼ਿਆਂ ਕਰਕੇ ਹਰ ਵਕਤ ਸੱਪ ਵਾਂਗੂ ਡੰਗ ਮਾਰਦਾ ਰਹਿੰਦਾ ਹੈ, ਕਿਸੇ ਨੂੰ ਦੁੱਖ ਦਿੰਦਾ ਰਹਿੰਦਾ ਹੈ, ਇਹ ਹੰਕਾਰ ਜਿਹਨਾਂ ਨੂੰ ਚੁਕਾ ਦਿੱਤਾ ਹੈ ਅੰਦਰੋਂ।
ਦੁਰਮਤ ਕਾ ਦੁਖ ਕਟਿਆ,
ਉਹਨਾਂ ਨੇ ਅੰਦਰ ਦੁਰਮਤ, ਸ਼ਰਾਬ ਪੀਣੀ, ਖੋਟੀ ਮੱਤ ਹੈ ਜਿਹੜੀ, ਵਿਭਚਾਰ ਕਰਨਾ, ਮੰਦੇ ਨਾਚ ਵੇਖਣੇ, ਇਹ ਖੋਟੀ ਮੱਤ ਦਾ ਦੁੱਖ ਹੈ। ਇਹਦੇ ਕਰਕੇ ਜੀਵ ਦੁਖੀ ਰਹਿੰਦੇ ਹਨ।
ਇਹ ਖੋਟੀ ਮੱਤ ਦਾ ਦੁੱਖ ਉਹਨਾਂ ਦਾ ਮਹਾਰਾਜ ਸਾਨੂੰ ਕੱਟ ਦਿੱਤਾ, ਮੇਟ ਦਿੱਤਾ ਹੈ।
ਭਾਗ ਬੈਠਾ ਮਸਤਕ ਆਏ ਜੀਉ।
ਉਹਨਾਂ ਦੇ ਮੱਥੇ ਤੇ ਸਾਧ ਸੰਗਤ ਜੀ ਸਿਰੋਮਣੀ ਭਾਗ ਕਰਮ ਆ ਬੈਠਾ ਹੈ। ਉਹ ਸਭ ਤੇ ਉੱਚਾ, ਸਭ ਤੇ ਸੁੱਚਾ, ਜਾਂ ਕਿ ਹਿਰਦੇ ਵਸਿਆ ਹਰ ਪੁਰਖ ਭਗਵਾਨ। ਮਸਤਕ ਜੇ ਸਿਰੋਮਣੀ ਭਾਗ ਉਹਨਾਂ ਦਾ ਨਿਸ਼ਕਾਮ ਕਰਮਾਂ ਦਾ ਆ ਅੰਤਾਕਰਨ ਚ ਸਥਿਤ ਹੋਇਆ, ਪਰਮੇਸ਼ਰ ਆ ਕੇ ਬੈਠਾ ਸਥਿਤ ਹੋ ਗਿਆ। ਐਸਾ ਕਰਮ ਸੀ ਉਹਨਾਂ ਦਾ, ਵਾਹਿਗੁਰੂ ਆਪ ਪ੍ਰਗਟ ਹੋਇਆ ਉਹਨਾਂ ਦੇ ਅੰਤਾਕਰਨ ਰੂਪੀ ਮੱਥੇ ਵਿੱਚ।
ਅੰਮ੍ਰਿਤ ਤੇਰੀ ਬਾਣੀਆਂ,
ਉਹ ਇਸ ਤਰ੍ਹਾਂ ਵਿਚਾਰਦੇ ਨੇ, ਹੇ ਪਰਮੇਸ਼ਰ, ਆਪ ਦੀਆਂ ਜਿਹੜੀਆਂ ਬਾਣੀਆਂ ਹਨ ਇਹ ਅਮਰ ਕਰਨ ਵਾਲੀਆਂ ਅੰਮ੍ਰਿਤ ਰੂਪ ਬਾਣੀਆਂ ਹਨ, ਸਤਨਾਮ ਰੂਪ।
ਤੇਰਿਆਂ ਭਗਤਾਂ ਹਿਰਦੈ ਸਮਾਣੀਆਂ।
ਹੇ ਮਹਾਰਾਜ, ਤੇਰੇ ਭਗਤ ਸੰਤ ਹੈ, ਇਹ ਬਾਣੀਆਂ ਉਹਨਾਂ ਦੇ ਵਿੱਚ ਸਮਾਉਂਦੀਆਂ ਹਨ, ਬਾਕੀ ਦੇ ਲੋਕ ਚਿੱਤ ਨਹੀਂ ਜੋੜਦੇ ਬਾਣੀ 'ਚ।
ਸੁਖ ਸੇਵਾ ਅੰਦਰ ਰਖਿਐ,
ਹੇ ਮਹਾਰਾਜ, ਜਿਹੜਾ ਸੁੱਖ ਹੈ ਇਹ ਸੇਵਾ ਦੇ ਅੰਦਰ ਹੀ ਰੱਖਿਆ ਹੋਇਆ ਹੈ। ਜਿਹੜਾ ਸੇਵਾ ਕਰੇ ਉਹਨੂੰ ਸੁੱਖ ਪ੍ਰਾਪਤ ਹੁੰਦਾ ਹੈ। ਸਾਰੇ ਸੁੱਖਾਂ ਨੂੰ ਆਪ ਨੂੰ ਸੇਵਾ ਵਿੱਚ ਟਿਕਾ ਕੇ ਰੱਖਿਆ ਹੈ। ਜਿਹੜੇ ਜਿਹੜੇ ਸੇਵਕ ਸੇਵਾ ਕਰਦੇ ਹੈ ਉਹਨਾਂ ਨੂੰ ਸੁੱਖ ਦੇ ਅੰਦਰ ਰੱਖਦੇ ਹੋ, ਸਾਰੇ ਜੰਮਣ ਮਰਨ ਦੇ ਦੁੱਖ ਉਹਨਾਂ ਦੇ ਮੇਟ ਦਿੰਦੇ ਹੋ ਅਤੇ ਉਹਨਾਂ ਨੂੰ ਪੂਰਨ ਆਤਮਾਨੰਦ ਦੀ ਪ੍ਰਾਪਤੀ ਹੁੰਦੀ ਹੈ।
ਆਪਣੀ ਨਦਰ ਕਰਹਿ ਨਿਸਤਾਰ ਜੀਉ।
ਜਿਨ੍ਹਾਂ ਨੂੰ ਸੇਵਾ ਅੰਦਰ ਰੱਖਿਆ ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੋਈ ਹੈ। ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਨਿਸਪਰਪੰਚ ਤੋਂ ਤਾਰ ਦਿੰਦੇ, ਮੁਕਤ ਕਰ ਦਿੰਦੇ ਹੋ ਮਹਾਰਾਜ, ਐਸੇ ਆਪ ਕਿਰਪਾਲੂ ਹੋ।
ਸਤਿਗੁਰ ਮਿਲਿਆ ਜਾਣੀਐ,
ਹੇ ਭਾਈ, ਕਈ ਕਹਿੰਦੇ ਅਸੀਂ ਗੁਰੂ ਸਾਹਿਬ ਨਾਲ ਮਿਲੇ ਹਾਂ ਜੀ, ਮੈਂ ਗੁਰੂ ਧਾਰਿਆ ਹੋਇਆ ਹੈ। ਤਾਂ ਗੁਰੂ ਮਹਾਰਾਜ ਕਹਿੰਦੇ ਆ ਸਤਿਗੁਰਾਂ ਦੇ ਨਾਲ ਸਿੱਖ ਤਾਂ ਬਣੇ ਫਿਰਦੇ ਆ ਸਾਰੇ, ਚੇਲੇ ਤਾਂ ਸਾਰੇ ਬਣੇ ਫਿਰਦੇ ਆ ਗੁਰੂਆਂ ਦੇ, ਪਰ ਸਤਿਗੁਰਾਂ ਦੇ ਨਾਲ ਮਿਲਿਆ ਹੋਇਆ ਉਹ ਜਾਣਿਆ ਜਾ ਸਕਦਾ ਹੈ।
ਜਿਤ ਮਿਲਿਐ ਨਾਮ ਵਖਾਣੀਐ।
ਜਿਸ ਮਹਾਂਪੁਰਖ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਕਥਨ ਹੋਵੇ, ਜਿਹਦੇ ਕੋਲੇ ਜਾਂਦਿਆਂ ਸੁਤੇ ਪਰਮੇਸ਼ਰ ਚੇਤੇ ਆਵੇ, ਉਹ ਸਤਿਗੁਰਾਂ ਨਾਲ ਮਿਲਿਆ ਸਮਝੋ। ਉਹ ਸਿੱਖ ਦੇ ਅੰਦਰ ਗੁਰੂ ਸਾਹਿਬ ਵਸੇ ਹੋਏ ਹੈ, ਜਿਨ੍ਹਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਦਾ ਕਥਨ ਕਰੀਏ, ਉਹ ਸਤਿਗੁਰਾਂ ਨਾਲ ਮਿਲੇ ਹੋਏ ਭਾਈ ਮਨੋਂ ਤਨੋਂ ਗੁਰਸਿੱਖ ਹਨ।
ਸਤਿਗੁਰ ਸਤਿਗੁਰ ਬਾਝ ਨਾ ਪਾਇਓ,
ਇਹ ਅੰਮ੍ਰਿਤ ਨਾਮ ਗੁਰੂ ਸਾਹਿਬ ਤੋਂ ਬਗੈਰ ਕਿਸੇ ਨੇ ਨਹੀਂ ਪਾਉਣਾ ਕੀਤਾ ਹੈ।
ਸਭ ਥੱਕੀ ਕਰਮ ਕਮਾਏ ਜੀਉ।
ਸਾਰੀ ਸ੍ਰਿਸ਼ਟੀ ਕਰਮ ਕਾਂਡ ਨੂੰ ਕਮਾ ਕਮਾ ਕੇ ਥੱਕ ਗਈ ਹੈ। ਕੋਈ ਨਿਤ ਕਰਮ, ਨਿਮਿਤ ਕਰਮ, ਪ੍ਰਾਸ਼ਚਿਤ ਕਰਮ ਆਦਿ ਕਰਦੇ ਹਨ।
ਹਉ ਸਤਿਗੁਰ ਵਿਟਹੁ ਘੁਮਾਇਆ,
ਅਸੀਂ ਤਾਂ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਵਿੱਚੋਂ ਉੱਪਰੋਂ ਘੁਮਾਇਆ ਵਾਰਨੇ ਫੇਰਨੇ ਜਾਂਦੇ ਹਾਂ।
ਜਿਨ ਭ੍ਰਮ ਭੁੱਲਾ ਮਾਰਗ ਪਾਇਆ।
ਜਿਸ ਵਾਹਿਗੁਰੂ ਨੇ ਜੀਵ ਭਰਮ 'ਚ ਭੁੱਲਿਆ ਹੋਇਆ ਜੂਨਾਂ 'ਚ ਫਿਰਦਾ ਸੀ, ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ 'ਚ ਪਾ ਦਿੱਤਾ ਹੈ।
ਨਦਰ ਕਰੇ ਜੇ ਆਪਣੀ,
ਜੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦੇਵੇ,
ਆਪੇ ਲਏ ਰਲਾਏ ਜੀਉ।
ਆਪ ਹੀ ਭਾਈ ਇਹਨਾਂ ਜੀਆਂ ਤੇ ਵੀ ਤਰਸ ਕਰਕੇ ਆਪਦੀ ਸੰਗਤ ਨਾਲ ਰਲਾ ਲਵੇ, ਸੰਗਤ ਨਾਲ ਰਲ ਕਰਕੇ ਗੁਰਾਂ ਦੇ ਉਪਦੇਸ਼ ਨਾਲ ਰਲਾ ਲਵੇ, ਗੁਰਾਂ ਦੇ ਉਪਦੇਸ਼ ਨਾਲ ਰਲੇ, ਨਾਮ ਨਾਲ ਰਲ ਜਾਣ, ਨਾਮ ਚ ਰਲਿਆਂ ਨੂੰ ਆਪਦੇ ਸਰੂਪ ਦੇ ਨਾਲ ਰਲਾ ਲਵੇ ਜੀ।
ਤੂੰ ਸਭਨਾ ਮਾਹਿ ਸਮਾਇਆ।
ਹੇ ਮੇਰੇ ਵਾਹਿਗੁਰੂ, ਤੂੰ ਸਾਰਿਆਂ ਦੇ ਵਿੱਚ ਮਿਲਿਆ ਹੋਇਆ, ਸਮਾਇਆ ਹੋਇਆ।
ਤਿਨ ਕਰਤੈ ਆਪ ਲੁਕਾਇਆ।
ਹੇ ਕਰਤਾ ਪੁਰਖ, ਤਿਸ ਆਪ ਨੇ ਆਪਣਾ ਆਪ ਲੁਕੋ ਛੱਡਿਆ ਹੈ। ਤੂੰ ਸਾਰਿਆਂ ਅੰਦਰ, ਤੂੰ ਹਿਰਦੇ ਗੁਪਤ ਬਸੇ ਦਿਨ ਰਾਤੀ, ਤੇਰਾ ਭਾਵ ਨ ਬੁਝੇ ਗਵਾਰੀ। ਆਪਣਾ ਆਪ ਲੁਕੋ ਛੱਡਿਆ ਮਹਾਰਾਜ, ਤੈਨੂੰ ਕੋਈ ਆਦਮੀ ਲੁਕ ਜੇ ਉਹ ਨਹੀਂ ਲੱਭਦਾ, ਤੇ ਤੈਨੂੰ ਕਿਹੜਾ ਭਾਰੇ ਗੁਰਾਂ ਦੀ ਕਿਰਪਾ ਤੋਂ ਬਿਨਾਂ। ਹੇ ਕਰਤਾ ਪੁਰਖ, ਤੈਂ ਆਪਣੇ ਆਪ ਨੂੰ ਆਪ ਹੀ ਲੁਕਾ ਲਿਆ ਤਿੰਨਾਂ ਵੱਲੋਂ।
ਨਾਨਕ ਗੁਰਮੁਖ ਪ੍ਰਗਟ ਹੋਇਆ,
ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਦੇ ਹਿਰਦੇ 'ਚ ਗੁਰਾਂ ਦੁਆਰਾ ਹੇ ਮਹਾਰਾਜ ਆਪ ਪ੍ਰਗਟ ਹੋਏ ਹੋ,
ਜਾਂ ਕਉ ਜੋਤ ਧਰੀ ਕਰਤਾਰ ਜੀਉ।
ਜਿਨ੍ਹਾਂ ਦੇ ਅੰਦਰ ਜੋਤ ਬੁੱਧੀ ਕਰਤਾਰ ਨੇ ਰੱਖੀ, ਆਤਮ ਵਿਸ਼ੈਣੀ ਬੁੱਧ ਬਖਸ਼ੀ ਹੈ, ਜਿਨ੍ਹਾਂ ਨੂੰ ਜੋਤ ਗਿਆਤ ਕਰਤਾਰ ਤੈਂ ਧਾਰਨ ਕੀਤੀ ਹੈ, ਬਖਸ਼ੀ ਹੈ।
ਆਪੇ ਖਸਮ ਨਿਵਾਜਿਆ,
ਆਪ ਹੀ ਖਸਮ ਅਕਾਲ ਪੁਰਖ ਨੇ ਗੁਰਾਂ ਦੀ ਸੰਗਤ ਕਰਕੇ ਜਿਸ ਜੀਵ ਨੂੰ ਨਵਾਜਿਆ ਵਡਿਆਇਆ ਹੈ।
ਜੀਉ ਪਿੰਡ ਦੇ ਸਾਜਿਆ।
ਸਾਰਿਆਂ ਨੂੰ ਜੀ ਸੂਖਮ ਸਰੀਰ ਸਥੂਲ ਸਰੀਰ ਦੇ ਕੇ ਸਾਰੇ ਅੰਗਾਂ ਪਤੰਗਾਂ ਨੂੰ ਸਾਜਣਾ ਕੀਤਾ ਹੈ।
ਆਪਣੇ ਸੇਵਕ ਕੀ ਪੈਜ ਰਖੀਆ,
ਜੋ ਸੱਚੇ ਪਾਤਸ਼ਾਹ ਦੇ ਸੇਵਕ ਬਣੇ ਆ ਮਾਨ ਅਪਮਾਨ ਤੋਂ ਰਹਿਤ ਹੋ ਕੇ, ਉਹਨਾਂ ਦੀ ਮਹਾਰਾਜ ਜੀ ਨੇ ਆਪ ਪ੍ਰਤੱਗਿਆ ਜੋ ਨਿਯਮ ਕੀਤਾ ਸੀ, ਪ੍ਰਹਿਲਾਦ ਦਾ ਜਿਵੇਂ ਰੱਖਿਆ ਕੀਤੀ, ਉਹ ਆਪਦੇ ਸੇਵਕਾਂ ਦੀ ਪ੍ਰਤੱਗਿਆ ਨਿਯਮ ਪੂਰਾ ਰੱਖਿਆ ਹੈ।
ਦੋਏ ਕਰ ਮਸਤਕ ਧਾਰ ਜੀਉ।
ਆਪ ਦੇ ਦੋਵੇਂ ਕਿਰਪਾ ਦਾ ਹੱਥ ਰੱਖ ਕੇ ਸੱਚੇ ਪਾਤਸ਼ਾਹ ਨੇ ਦੋਹਾਂ ਲੋਕਾਂ ਵਿੱਚ ਕਿਰਪਾ ਦਾ ਹੱਥ ਰੱਖ ਕਰਕੇ ਅਤੇ ਬਖਸ਼ਿਸ਼ ਦਾ ਹੱਥ ਰੱਖ ਕਰਕੇ ਉਹਨਾਂ ਦੀ ਰੱਖਿਆ ਕੀਤੀ ਹੈ।
ਸਭ ਸੰਜਮ ਰਹੇ ਸਿਆਣਪਾ,
ਸਾਰੇ ਲੋਕ ਸੰਯਮ ਸਾਧਨਾ ਕਰਨ ਵਾਲੇ ਪਿੱਛੇ ਹੀ ਰਹਿ ਗਏ, ਬੁੱਧੀ ਦੀਆਂ ਸਿਆਣਪਾਂ ਵਾਲੇ ਵੀ ਪਿੱਛੇ ਹੀ ਰਹਿ ਗਏ, ਸਮਝ ਨਹੀਂ ਸਕੇ ਇਸ ਆਨੰਦ ਨੂੰ।
ਮੇਰਾ ਪ੍ਰਭ ਸਭ ਕਿਛ ਜਾਣਦਾ।
ਮਹਾਰਾਜ ਕਹਿੰਦੇ ਸਾਨੂੰ ਸਾਧਨਾ ਦੇ ਵੀ ਹੰਕਾਰ ਕਰਨ ਦੀ ਲੋੜ ਨਹੀਂ, ਅਸੀਂ ਬੜੇ ਸਾਧਨ ਕਰਦੇ ਹਾਂ ਜਮ ਨੇਮ ਆਦਿਕ, ਸਾਨੂੰ ਸ਼ਾਸਤਰਾਂ ਦੇ ਗਿਆਨ ਦਾ ਸਿਆਣਪ ਹੈ। ਅਸੀਂ ਤਾਂ ਵੀ ਆਪਾ ਭਾਵ ਛੱਡ ਕੇ ਇਉਂ ਬਾਲਕ ਦੀ ਨਿਆਈ ਮਹਾਰਾਜ ਦੇ ਜਾਚਕ ਹੋ ਗਏ ਹਾਂ। ਮੇਰਾ ਵਾਹਿਗੁਰੂ ਸਭ ਕੁਝ ਜਾਣਦਾ ਅੰਤਰਜਾਮੀ, ਉਹਦੇ ਅੱਗੇ ਸਿਆਣਪ ਤੇ ਸੰਯਮ ਕਰਕੇ ਕੀ ਵਿਖਾਈਏ।
ਪ੍ਰਗਟ ਪ੍ਰਤਾਪ ਵਰਤਾਇਓ,
ਇਉਂ ਪ੍ਰਗਟ ਪ੍ਰਤਾਪ ਸੱਚੇ ਪਾਤਸ਼ਾਹ ਨੇ ਆਪਦੇ ਸੇਵਕਾਂ ਦਾ ਵਰਤਾਤਾ ਹੈ।
ਸਭ ਲੋਕ ਕਰੈ ਜੈਕਾਰ ਜੀਉ।
ਸਾਰੇ ਜਿੰਨੇ ਲੋਕ ਜੈ ਜੈਕਾਰ ਕਰਦੇ ਹੈ, ਧੰਨ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਪਰਉਪਕਾਰੀ।
ਮੇਰੇ ਗੁਣ ਅਵਗੁਣ ਨਾ ਵਿਚਾਰਿਆ,
ਸਾਡੇ 'ਚ ਸਿੱਖ ਕਹਿੰਦੇ ਆ ਜੀ ਸਾਡੇ 'ਚ ਗੁਣ ਤਾਂ ਕੋਈ ਹੈ ਨਹੀਂ ਸੀ, ਮਹਾਰਾਜ ਸਾਡੇ ਔਗਣਾਂ ਨੂੰ ਬਖਸ਼ ਲਿਆ, ਵਿਚਾਰਿਆ ਨਹੀਂ ਹੈ।
ਪ੍ਰਭ ਆਪਣਾ ਬਿਰਦ ਸਮਾਰਿਆ।
ਪ੍ਰਭੂ ਅਕਾਲ ਪੁਰਖ ਨੇ ਆਪ ਦਾ ਬਿਰਦ ਪਰਨ ਸੀ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਸ ਪਰਨ ਨੂੰ ਸੰਭਾਲ ਲਿਆ ਮਹਾਰਾਜ ਨੇ, ਇਹ ਬਿਰਦ ਬਾਣੇ ਦੀ ਲਾਜ ਰੱਖੀ ਹੈ।
ਕੰਠ ਲਾਏ ਕੈ ਰਖਿਓ ਨੂੰ,
ਕੰਠ ਭੇਦ ਨਿਸ਼ਚੈ ਰੂਪੀ ਗਲ ਨਾਲ ਲਾ ਕੇ ਸੇਵਕਾਂ ਨੂੰ ਰੱਖਣਾ ਕੀਤਾ ਹੈ।
ਲੱਗੈ ਨਾ ਤੱਤੀ ਵਾਉ ਜੀਉ।
ਕਿਸੇ ਪ੍ਰਕਾਰ ਤੱਤੀ ਵਾਵ ਨਰਕ ਦੀ, ਇੱਥੇ ਦੁਨੀਆ ਦੀ ਸੇਕ ਦੁੱਖ ਥੋੜੇ ਮਾਤਰ ਗਰਭ ਦੀ ਕਿਸੇ ਪ੍ਰਕਾਰ ਤੱਤੀ ਹਵਾ ਨਹੀਂ ਲੱਗਦੀ ਹੈ, ਤ੍ਰਿਸ਼ਨਾ ਦੀ, ਈਰਖਾ ਦੀ।
ਮੈਂ ਮਨ ਤਨ ਪ੍ਰਭੂ ਧਿਆਇਆ,
ਅਸੀਂ ਮਨ ਕਰਕੇ ਵੀ ਤਨ ਵਿੱਚ ਵਾਹਿਗੁਰੂ ਨੂੰ ਵਿਆਪਕ ਜਾਣ ਕੇ, ਤਨ ਕਰਕੇ ਵੀ ਰੋਮ ਰੋਮ ਕਰਕੇ ਧਿਆਉਂਦੇ ਆ, ਮਨ ਦੇ ਸੰਕਲਪ ਨਾਲ ਵੀ ਧਿਆਨ ਜੁੜੇ ਰਹਿੰਦੇ, ਉਸ ਨੂੰ ਧਿਆਇਆ ਹੈ।
ਜੀਏ ਇਛੇ ਅੜਾ ਫਲ ਪਾਇਆ।
ਜਿਹੜਾ ਜੀਵ ਇਹਦੇ ਚ ਇੱਛਾ ਸੀ ਉਹ ਧਰਮ ਅਰਥ ਕਾਮ ਮੋਖ ਫਲ ਨੂੰ ਪਾ ਲਿਆ ਹੈ।
ਸਾਹ ਪਾਤ ਸਾਹ
ਜੀਤ ਚਾਹੁੰਦੇ ਸੀ ਕਿ ਮਹਾਰਾਜ ਪ੍ਰਾਪਤ ਹੋ ਜਾਣ, ਇਹ ਸਾਡੀ ਇੱਛਾ ਸੀ, ਉਹਦੀ ਪ੍ਰਾਪਤੀ ਨੂੰ ਬ੍ਰਹਮਾਨੰਦ ਫਲ ਨੂੰ ਪਾ ਲਿਆ ਹੈ।
ਸਾਹ ਪਾਤ ਸਾਹ ਸਿਰ ਖਸਮ ਤੂੰ,
ਹੇ ਮਹਾਰਾਜ, ਜਿਹੜੇ ਸ਼ਾਹੂਕਾਰ ਦੁਨੀਆ ਦੇ ਵਿੱਚ ਹਨ, ਜਿਵੇਂ ਕੁਬੇਰ ਭੰਡਾਰੀ ਮੰਨਿਆ ਦੇਵਤਿਆਂ ਦਾ, ਪਾਤਸ਼ਾਹ ਬ੍ਰਹਮਾ ਆਦਿਕ ਮੰਨੇ ਹੈ, ਉਹਨਾਂ ਦੇ ਸਿਰੋਮਣੀ ਵਿਸ਼ਨੂੰ ਆਦਿਕ ਮੰਨੇ ਹੈ, ਸਾਰਿਆਂ ਦਾ ਸਿਰੋਮਣੀ ਤੂੰ ਮਾਲਕ ਹੈ। ਹੇ ਪਰਮੇਸ਼ਰ,
ਜਪ ਨਾਨਕ ਜੀਵੈ ਨਾਉ ਜੀਉ।
ਹੇ ਪਰਮੇਸ਼ਰ, ਆਪਦੇ ਨਾਮ ਨੂੰ ਸਤਿਗੁਰੂ ਜੀ ਕਹਿੰਦੇ ਜਪ ਜਪ ਕੇ ਜੀਵੀਏ, ਐਸਾ ਆਪਦਾ ਪਵਿੱਤਰ ਅਮੋਲਕ ਨਾਮ ਹੈ।
ਤੁਧ ਆਪੇ ਆਪ ਉਪਾਇਆ,
ਹੇ ਮਹਾਰਾਜ, ਜਿਵੇਂ ਜਲ ਚੋਂ ਲਹਿਰ ਉੱਠਦੀ ਹੈ ਤਾਂ ਆਪਣੇ ਆਪ ਤੋਂ ਇੱਕ ਤੋਂ ਮੈਂ ਬਹੁਤੇ ਹੋਵਾਂ, ਆਪ ਹੀ ਓੰਕਾਰ ਉਤਪਾਤੀ ਕੀਆ ਦਿਨ ਸਭ ਰਾਤੀ, ਆਪਣੇ ਆਪ ਤੋਂ ਹੀ ਸੰਸਾਰ ਪੈਦਾ ਕੀਤਾ ਹੈ।
ਦੂਜਾ ਖੇਲ ਕਰ ਦਿਖਲਾਇਆ।
ਇਹ ਦੂਜਾ ਜਿਹੜਾ ਮਾਈਕੀ ਖੇਲ ਹੈ, ਇਹ ਕਰਕੇ ਨੇਤਰਾਂ ਦਾ ਵਿਸ਼ਾ ਕਰਕੇ ਵਿਖਾਤੇ ਚੰਮ ਦ੍ਰਿਸ਼ਟੀ ਵਾਲਿਆਂ ਨੂੰ।
ਸਭ ਸੱਚੋ ਸੱਚ ਵਰਤਦਾ,
ਜਿਹੜੇ ਦਿਵ ਦ੍ਰਿਸ਼ਟੀ ਵਾਲੇ ਆ ਉਹਨਾਂ ਦੇ ਅੰਦਰ ਸੱਚਾ ਹੀ ਸੱਚਾ ਵਰਤਦਾ ਹੈ।
ਜਿਸ ਭਾਵੈ ਤਿਸੈ ਬੁਝਾਏ ਜੀਉ।
ਜਿਹੜੀ ਸਰਧਾ ਭਾ ਜਾਂਦੀ ਹੈ, ਜਿਹਦੀ ਭਗਤੀ ਭਾ ਜਾਂਦੀ ਹੈ, ਜਿਹਦੀ ਭਾਵਨਾ ਤੁਹਾਨੂੰ ਭਾ ਜਾਂਦੀ ਹੈ, ਜਿਹੜੇ ਪੁਰਖ ਦੇ ਸਾਧਨ ਭਾ ਜਾਂਦੇ ਹੈ, ਉਹਨੂੰ ਇਹ ਮਹਾਰਾਜ ਸਮਝਾ ਦਿੰਦੇ ਹੋ ਕਿਰਪਾ ਦ੍ਰਿਸ਼ਟੀ ਕਰਕੇ।
ਗੁਰ ਪ੍ਰਸਾਦੀ ਪਾਇਆ,
ਸਤਿਗੁਰਾਂ ਦੀ ਕਿਰਪਾ ਕਰਕੇ ਜਿਸ ਕਿਸੇ ਨੇ ਮਹਾਰਾਜ ਆਪਦੇ ਸਰੂਪ ਨੂੰ ਪਾਇਆ ਹੈ,
ਤਿੱਥੈ ਮਾਇਆ ਮੋਹ ਚੁਕਾਇਆ।
ਉਹਨਾਂ ਦੇ ਤਿੱਥੇ ਹਿਰਦੇ ਵਿੱਚੋਂ ਤੇ ਹਿਰਦੇ ਚੋਂ ਮਾਇਆ ਦਾ ਮੋਹ ਜਿਹੜਾ ਅੰਧੇਰਾ ਪਾਈ ਬੈਠਾ ਸੀ, ਚੱਕ ਦਿੱਤਾ ਪੜਦਾ ਉਹਨਾਂ ਦਾ।
ਕਿਰਪਾ ਕਰ ਕੈ ਆਪਣੀ,
ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ ਮੇਰੇ ਵਾਹਿਗੁਰੂ ਜੀ
ਆਪੇ ਲਏ ਸਮਾਏ ਜੀਉ।
ਉਹਨਾਂ ਨੂੰ ਆਪਦੇ ਚ ਸਮਾਏ ਲੀਨ ਕਰ ਲਿਆ, ਸੱਚੇ ਪਾਤਸ਼ਾਹ ਭੇਦ ਕਰ ਲਿਆ ਹੈ। ਤਾਂ
ਗੋਪੀ ਨੈ ਗੋਆਲੀਆ,
ਹੇ ਮਹਾਰਾਜ, ਸਾਰਿਆਂ ਆਕਾਰਾਂ 'ਚ ਤੂੰ ਹੀ ਵਰਤਦਾ ਹੈ, ਗੋਪੀਆਂ ਵਿੱਚ ਵੀ ਤੂੰ ਹੀ ਹੈ, ਨੈ ਜਮਨਾ ਵਿੱਚ ਵੀ ਤੂੰ ਹੈ, ਗਵਾਲੀਆਂ ਗਵਾਲਿਆਂ 'ਚ ਵੀ ਤੂੰ ਹੈ।
ਤੁਧ ਆਪੇ ਗੋਏ ਉਠਾਲੀਆ।
ਆਪ ਹੀ ਮਹਾਰਾਜ ਗੋਏ ਖੁਦੋ ਦੇ ਤਾਈਂ ਤੈਂ ਉਠਾਲਣਾ ਕੀਤਾ ਹੈ। ਜਿਸ ਪ੍ਰਕਾਰ ਗੋਵਰਧਨ ਪਰਬਤ ਚੱਕ ਕੇ ਕ੍ਰਿਸ਼ਨ ਭਗਵਾਨ ਨੇ ਜਿਸ ਵਕਤ ਇੰਦਰ ਨਾਰਾਜ਼ ਹੋ ਗਿਆ ਸੀ ਕਿ ਮੇਰੀ ਪੂਜਾ ਛੱਡਤੀ ਹੈ, ਬੱਦਲਾਂ ਦੀਆਂ ਫੌਜਾਂ ਭੇਜ ਕੇ ਗੋਕੁਲ ਨੂੰ ਰੋੜ ਦਿਓ। ਗੋਕੁਲ ਦੇ ਰੋੜਨ ਵਾਸਤੇ ਬੱਦਲ ਜਿਹੜੇ ਸੀ ਘਟਾ ਬਣਾ ਬਣਾ ਕੇ ਆ ਕੇ ਵਰਖਾ ਪਾਉਣ ਲੱਗੇ। ਕ੍ਰਿਸ਼ਨ ਭਗਵਾਨ ਨੇ ਆਪਦੀ ਨੰਨੀ ਚੀਚੀ ਤੇ ਗੋਵਰਧਨ ਪਰਬਤ ਚੱਕ ਕੇ, ਜਿਹੜਾ ਰਾਮਚੰਦਰ ਜੀ ਪੁਲ ਬੰਨਣ ਵੇਲੇ ਹਨੂਮਾਨ ਤੋਂ ਉੱਥੇ ਰਖਾ ਦਿੱਤਾ ਸੀ, ਉਸ ਗੋਵਰਧਨ ਪਰਬਤ ਨੂੰ ਚੱਕ ਕੇ ਚੀਚੀ ਤੇ ਖੜੇ ਰਹੇ ਅਠਾਈ ਦਿਨ। ਬੱਦਲ ਹਾਰ ਗਏ, ਵਰਖਾ ਕਰਕੇ ਗੋਕੁਲ ਨਾ ਰੋੜ ਸਕੇ, ਸਾਰਾ ਪਾਣੀ ਜਮਨਾ 'ਚ ਹੀ ਪੈਂਦਾ ਰਿਹਾ। ਇਸ ਪ੍ਰਕਾਰ ਗੋਏ ਜਿਹੜੀ ਬਾਜੀ ਹੈ, ਗੋਪੀਆਂ ਤੇ ਗਵਾਲਿਆਂ ਨੂੰ ਪਰਬਤ ਦੇ ਹੇਠਾਂ ਕਰ ਲਿਆ ਸੀ ਅਤੇ ਗਊਆਂ ਆਦਿਕਾਂ ਨੂੰ ਵੀ ਤੇ ਸਾਰਿਆਂ ਬੱਚਿਆਂ ਨੂੰ ਵੀ, ਤੇ ਉਹ ਗੋਵਰਧਨ ਪਰਬਤ ਦੇ ਹੇਠਾਂ ਰੱਖ ਕੇ ਪਾਣੀ ਦੀ ਟਿੱਪ ਨਹੀਂ ਪੈਣ ਦੀ ਸਾਰਿਆਂ ਦੀ ਅਠਾਈ ਦਿਨ ਰੱਖਿਆ ਕੀਤੀ ਸੀ। ਇਹ ਉਹ ਗੋਵਰਧਨ ਪਰਬਤ ਚੱਕਣ ਨੂੰ ਬਾਜੀ ਨੂੰ ਵੀ ਤੈਂ ਮਾਰਾ ਉਠਾਲਣਾ ਕੀਤਾ ਸੀ। ਇਸੇ ਪ੍ਰਕਾਰ
ਗੋਪੀ ਨੈ ਗੋਆਲੀਆ,
ਗੋਪੀਆਂ ਇੰਦਰੀਆਂ ਜਿਹੜੀਆਂ ਹਨ ਤੇ ਗਵਾਲੀਆ ਇੰਦਰੇ ਜਿਹੜੇ ਹਨ ਮਨ ਆਦਿਕ,
ਤੁਧ ਆਪੇ ਗੋਏ ਉਠਾਲੀਆ।
ਇਹਨਾਂ ਦੀ ਗੋਏ ਜਿਹੜੀ ਬਾਜੀ ਹੈ ਇੰਦਰੀਆਂ ਦੀ, ਇਹਨਾਂ ਦਮਨ ਕਰਨਾ, ਇਹ ਗੋਏ ਆਪ ਦੀ ਬਾਣੀ ਅਨੁਸਾਰ ਹੀ ਸਾਰੇ ਇੰਦਰੀਆਂ 'ਚ ਸਾਰਿਆਂ ਮਨਾਂ 'ਚ ਆਪ ਹੀ ਇਹ ਬਾਜੀ ਨੂੰ ਆਪਦੇ ਆਸਰੇ ਸੱਤਾ ਦੇ ਉਠਾਇਆ ਹੋਇਆ ਸੱਚੇ ਪਾਤਸ਼ਾਹ। ਗੋਪੀ ਜਿਹੜੀਆਂ ਬਿਰਤੀਆਂ ਹਨ ਅਤੇ ਨੈ ਨਦੀ ਦੀ ਨਿਆਈ, ਜਿਨ੍ਹਾਂ ਦੇ ਅੰਦਰ ਜਮਨਾ ਦੀ ਨਿਆਈ ਭਗਤੀ ਦਾ ਪ੍ਰਵਾਹ ਵਗਿਆ ਹੋਇਆ ਹੈ, ਤੇ ਗਵਾਲੀਆ ਜਿਨ੍ਹਾਂ ਦੀ ਬ੍ਰਹਮਾਕਾਰ ਬਿਰਤੀ ਹੋਈ ਹੈ ਗਵਾਲੀਆਂ ਦੀ, ਜਗਿਆਸੂਆਂ ਦੀ,
ਤੁਧ ਆਪੇ ਗੋਏ ਉਠਾਲੀਆ।
ਉਹਨਾਂ ਦੇ ਅੰਦਰੋਂ ਇਹ ਗੋਏ ਸੰਸਾਰ ਦੀ ਬਾਜੀ ਨੂੰ ਆਪ ਹੀ ਉਠਾ ਦਿੱਤਾ ਹੈ, ਸਾਰੇ 'ਚ ਬ੍ਰਹਮ ਰੂਪ ਹੀ ਪ੍ਰਗਟ ਕਰਕੇ ਵਿਖਾ ਦਿੱਤਾ ਹੈ। ਗੋਪੀ ਨੇ ਗਵਾਲੀਆ ਇੰਦਰੀਆਂ ਤੇ ਨਾ ਆਸਾ ਰੂਪੀ ਨਦੀ ਜਿਹੜੀ ਹੈ ਤੇ ਗਵਾਲੀਆਂ ਜੋ ਬਿਰਤੀਆਂ ਹਨ ਇੰਦਰੀਆਂ ਦੀਆਂ, ਇਹਨਾਂ ਦੀ ਗੋਏ ਬਾਜੀ ਨੂੰ ਤਾਂ ਆਪ ਹੀ ਉਠਾਇਆ ਹੈ।
ਹੁਕਮੀ ਭਾਂਡੇ ਸਾਜਿਆ,
ਆਪ ਦੇ ਹੁਕਮ ਵਿੱਚ ਹੀ ਸੱਚੇ ਪਾਤਸ਼ਾਹ ਪੰਜਾਂ ਤੱਤਾਂ ਦੁਆਰਾ ਇਹ ਸਰੀਰ ਰੂਪੀ ਸੂਖਮ ਤੱਤਾਂ ਦੁਆਰਾ ਸੂਖਮ ਸਰੀਰਾਂ ਰੂਪੀ ਭਾਂਡੇ ਅਤੇ ਸਥੂਲ ਤੱਤਾਂ ਦੁਆਰਾ ਸਥੂਲ ਸਰੀਰ ਰੂਪੀ ਭਾਂਡੇ ਆਪ ਦੇ ਹੁਕਮ 'ਚ ਹੀ ਸਾਜੇ ਹੈ।
ਤੂੰ ਆਪੇ ਭੰਨ ਸਵਾਰ ਜੀਉ।
ਆਪ ਹੀ ਮਹਾਰਾਜ ਇਹਨਾਂ ਨੂੰ ਭੰਨਣ ਵਾਲਾ ਹੈ, ਪਰਲੋਂ ਕਰਨ ਵਾਲਾ ਹੈ, ਆਪ ਹੀ ਫੇਰ ਘਾੜਤ ਨੂੰ ਘੜਨ ਵਾਲਾ ਹੈ। ਹੁਕਮ ਦੁਆਰਾ ਸਰਵਣ ਮੰਨਣ ਅਧਿਆਸਨ ਦੇ ਜਿਨ੍ਹਾਂ ਦੇ ਭਾਂਡੇ ਸਾਜ ਦਿੱਤੇ ਹੈ, ਉਹਨਾਂ ਦੇ ਅਵਰਨ ਆਦਿਕ ਅਗਿਆਨ ਆਦਿਕਾਂ ਨੂੰ ਆਪ ਹੀ ਭੰਨਤਾ, ਕਾਮ ਕ੍ਰੋਧ ਨੂੰ ਆਪ ਹੀ ਬ੍ਰਹਮ ਗਿਆਨ ਅਪਰੋਖ ਨੂੰ ਸਵਾਰ ਦਿੱਤਾ ਹੈ ਉਹਨਾਂ ਦੇ ਅੰਦਰ। ਹੇ ਪਰਮੇਸ਼ਰ,
ਜਿਨ ਸਤਿਗੁਰ ਸਿਉ ਚਿਤ ਲਾਇਆ,
ਜਿਨ੍ਹਾਂ ਨੇ ਹੇ ਸਤਿਗੁਰੂ ਆਪ ਦੇ ਨਾਲ ਚਿੱਤ ਦੀ ਬਿਰਤੀ ਨੂੰ ਜੋੜਿਆ ਹੈ,
ਤਿਨੀ ਦੂਜਾ ਭਾਉ ਚੁਕਾਇਆ।
ਉਹਨਾਂ ਨੇ ਅੰਦਰੋਂ ਸੱਚੇ ਪਾਤਸ਼ਾਹ ਦ્વੈਤ ਭਾਵ ਆਪ ਨੂੰ ਚੱਕ ਦਿੱਤਾ ਹੈ।
ਨਿਰਮਲ ਜੋਤ ਤਿਨ ਪ੍ਰਾਣੀਆ,
ਉਹਨਾਂ ਪ੍ਰਾਣੀਆਂ ਦੇ ਅੰਦਰ ਨਿਰਮਲ ਉਜਲ ਜੋਤ ਗਿਆਤ ਬ੍ਰਹਮ ਸਰੂਪ ਦੀ ਪ੍ਰਗਟ ਹੋਇਆ ਹੀ ਹੈ।
ਓਏ ਚੱਲੇ ਜਨਮ ਸਵਾਰ ਜੀਉ।
ਉਹ ਮਹਾਂਪੁਰਖ ਆਪਣੇ ਜੀਵਨ ਨੂੰ ਸਵਾਰ ਕੇ ਸੰਸਾਰ ਚੋਂ ਸੱਚਖੰਡ ਵਿੱਚ ਚੱਲੇ ਹਨ, ਪਰਮੇਸ਼ਰ ਚ ਭੇਦ ਹੋਏ ਹਨ।
ਤੇਰੀਆ ਸਦਾ ਸਦਾ ਚੰਗਿਆਈਆ,
ਹੇ ਪਰਮੇਸ਼ਰ, ਤੇਰੀਆਂ ਸਦਾ ਸਦਾ ਜਿਹੜੀਆਂ ਚੰਗਿਆਈਆਂ, ਇਹ ਚੰਗੇ ਉਪਕਾਰ ਹਨ।
ਮੈਂ ਰਾਤ ਦੇਹੈ ਵਡਿਆਈਆ।
ਅਸੀਂ ਮਹਾਰਾਜ ਸਦਾ ਰਾਤ ਨੇ ਤੇਰੀਆਂ ਵਡਿਆਈਆਂ ਗਾਉਂਦੇ ਰਹੀਏ, ਸਦਾ ਆਪਦੀਆਂ ਉਪਕਾਰ ਰੂਪੀ ਚੰਗਿਆਈਆਂ ਕਰਦੇ ਰਹੀਏ।
ਮੈਂ ਰਾਤ ਦੇਹੈ ਵਡਿਆਈਆ,
ਅਸੀਂ ਰਾਤ ਦਿਨੇ ਮਹਾਰਾਜ ਆਪਦੀਆਂ ਵਡਿਆਈਆਂ ਗਾਉਂਦੇ ਰਹੀਏ।
ਅਣ ਮੰਗਿਆ ਦਾਨ ਦੇਵਣਾ।
ਧਾਮ ਬਾਮ ਸਰੂਪ ਆਦਿਕ ਮੰਗੇ ਨਹੀਂ ਮਿਲਦੇ ਕਿਸੇ ਨੂੰ, ਬਿਨਾਂ ਮੰਗੇ ਤੋਂ ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾਨ ਦੇਣ ਵਾਲਾ ਹੈ। ਇਸੇ ਪ੍ਰਕਾਰ ਅਣ ਮੰਗਿਆ ਆਪ ਮੰਗਣ ਤੋਂ ਰਹਿਤ ਹੈ ਤੇ ਸਾਰਿਆਂ ਨੂੰ ਦਾਨ ਦੇਣ ਵਾਲਾ ਹੈ। ਜਿਨ੍ਹਾਂ ਨੂੰ ਦਾਨ ਦਿੰਦਾ ਉਹਨੂੰ ਅਣਮੰਗ ਕਰ ਦਿੰਦਾ, ਫਿਰ ਕਿਸੇ ਅੱਗੇ ਹੱਥ ਨਹੀਂ ਅੜਦੇ। ਆਪ ਅਣਮੰਗ ਹੈ ਤੇ ਸਭਨਾਂ ਨੂੰ ਦਾਨ ਦੇਣ ਵਾਲਾ ਹੈ ਤੂੰ।
ਕਹੋ ਨਾਨਕ ਸੱਚ ਸਮਾਲ ਜੀਉ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਆਪ ਨੂੰ ਸੰਭਾਲਦੇ ਰਹੀਏ, ਹਰ ਵਕਤ ਯਾਦ ਕਰਦੇ ਰਹੀਏ। ਇਹ ਸਾਧ ਸੰਗਤ ਜੀ ਲੁੱਡੀ ਪੈ ਰਹੀ ਸੀ ਜਿਹੜੀ ਵਾਰ ਦੇਸ਼ ਵਿੱਚ, ਉਹਦੇ ਦੁਆਰਾ ਚੌਵੀ ਪੌੜੀਆਂ ਵਾਲਾ ਇਹ ਉਪਦੇਸ਼ ਗੁਰੂ ਸਾਹਿਬ ਜੀ ਨੇ ਬਖਸ਼ਿਆ ਹੈ। ਇੱਥੇ ਸ਼ਬਦ ਪੂਰਾ ਹੋ ਗਿਆ ਹੈ। ਅਗਲਾ ਛਿੰਝ ਦਾ ਸ਼ਬਦ ਪੰਜਵੇਂ ਪਾਤਸ਼ਾਹ ਦਾ ਆਵੇਗਾ। ਹੁਣ ਇੱਥੇ ਸਮਾਪਤੀ ਕਰੀਏ, ਮੱਧ ਦੀ ਅਰਦਾਸ ਹੋਣੀ ਹੈ।
ਤੇਰੀਆ ਸਦਾ ਸਦਾ ਚੰਗਿਆਈਆ, ਮੈਂ ਰਾਤ ਦੇਹੈ ਵਡਿਆਈਆ।
ਮੈਂ ਰਾਤ ਦੇਹ ਵਡਿਆਈਆਂ, ਅਣ ਮੰਗਿਆ ਦਾਨ ਦੇਵਣ, ਕਹੋ ਨਾਨਕ ਸੱਚ ਸਮਾਲ ਜੀਉ।
ਅਣ ਮੰਗਿਆ ਦਾਨ ਦੇਵਣਾ, ਕਹੋ ਨਾਨਕ ਸੱਚ ਸਮਾਲ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇ ਗੋਬਿੰਦ।
ਹੇ ਗੋਬਿੰਦ।